ਸਵਾ ਕੁ ਸਾਲ ਦਾ ਜਦੋਂ ਮੈਨੂੰ polio ਹੋਇਆ, ਤੇ ਉਸ ਤੋਂ ਬਾਅਦ ਪੰਦਰਾਂ ਕੁ ਸਾਲਾਂ ਬਾਅਦ ਜਦੋਂ ਪੰਦਰਾਂ ਸਾਲਾਂ ਦਾ ਹੋਇਆ ਮੈਂ, ਉਸ ਤੋਂ ਬਾਅਦ ਮੈਂ ਟੇਲਰ ਦੇ ਕੰਮ 'ਚ ਪੈ ਗਿਆ ਸੀ। ਟੇਲਰ ਦੇ ਕੰਮ 'ਚ ਇੰਨੀ ਕਮਾਈ ਨਹੀਂ ਹੈਗੀ ਜਿਹਦੇ 'ਚ ਮੈਂ ਘਰ ਦਾ ਖਰਚਾ ਚਲਾ ਸਕਦਾ। ਚਲੋ ਅੱਜ ਜ਼ੋਮੈਟੋ ਕੰਪਨੀ ਵਧੀਆ ਵਾ, ਯਾਨੀ ਕਿ ਵਧੀਆ ਪੈਸੇ ਦੇ ਰਹੀ ਆ।
ਵੀ ਹਰਮਨ, ਜੇਕਰ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕੌਣ-ਕੌਣ ਸੀ, ਕਿੰਨੇ ਮੈਂਬਰ ਨੇ ਪਰਿਵਾਰ ਦੇ, ਤੁਹਾਡੇ ਪਿਤਾ ਕੀ ਕੰਮ ਕਰਦੇ ਨੇ, ਇੱਥੇ ਘਰ ਦੇ ਹਾਲਾਤ ਕੀ ਨੇ?
ਮੇਰੇ ਕੋਲ ਡੈਡੀ ਫਾ- ਪਾਠੀ ਸਿੰਘ ਸੀ ਤੇ ਮੇਰੇ ਘਰੇ ਸਿਸਟਰਾਂ ਸੀ ਦੋ, ਇੱਕ ਵਿਆਹੀ ਆ, ਇੱਕ ਦਾ ਡਿਵੋਰਸ ਹੋਇਆ ਵਾ, ਉਹਦਾ ਦਸ ਸਾਲ ਦਾ ਬੇਟਾ ਵੀ ਮੇਰੇ ਕੋਲ ਆ।
ਕਿਸ ਤਰ੍ਹਾਂ ਸਾਰੀ ਜ਼ਿੰਮੇਵਾਰੀ ਨਿਭਾਓਗੇ? ਕਿਉਂਕਿ ਅਸੀਂ ਦੇਖਿਆ ਚੰਗੀ ਤਰ੍ਹਾਂ ਤੁਸੀਂ ਚੱਲ ਫਿਰ ਵੀ ਸਕਦੇ, ਪਰ ਮਿਹਨਤ ਬੜੀ ਕਰਦੇ ਹੋ, ਕੀ ਲੱਗਦਾ ਪਰਿਵਾਰ ਦੀ ਜ਼ਿੰਮੇਵਾਰੀ ਚੁੱਕ ਪਾਓਗੇ ਤੁਸੀਂ?
ਸਰ, ਕੋਸ਼ਿਸ਼ ਕਰ ਰਹੇ ਆ ਵੀ ਪਰਿਵਾਰ ਦੀ ਜ਼ਿੰਮੇਵਾਰੀ ਚੁੱਕਣ ਦੀ। ਬਾਕੀ ਬਾਬਾ ਬੈਠਾ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜੇ ਉਹਨੇ ਕਿਰਪਾ ਕਰਨੀ ਆ ਉਹਨੇ ਕਰੀ ਜਾਣੀ ਆ। ਰੋਟੀ ਪਾਣੀ ਦੇਈ ਜਾ ਰਿਹਾ ਵਧੀਆ।
ਤੇ ਮੈਨੂੰ ਦੱਸੋ ਵੀ ਤੁਹਾਡੇ ਪਿਤਾ ਸੀ ਪਾਠੀ ਸਿੰਘ, ਕਿੱਥੇ ਡਿਊਟੀ ਨਿਭਾਉਂਦੇ ਸੀ ਪਾਠੀ ਸਿੰਘ ਦੀ, ਤੇ ਕਿੰਨੀ ਕੁ ਸੇਵਾ, ਕਿੰਨੀ ਕੁ ਭੇਟਾ ਲੈਂਦੇ ਸੀ, ਉਹਨਾਂ ਦੀ ਤਨਖਾਹ ਵਗੈਰਾ ਲੱਗੀ ਸੀ ਕਿ ਜਾਂ ਕਿਸ ਤਰ੍ਹਾਂ ਸੇਵਾ ਨਿਭਾਉਂਦੇ ਸੀ ਉਹ?
ਇਹ ਤਨਖਾਹ ਨਹੀਂ ਸੀ ਉਹਨਾਂ ਦੀ, ਡਿਊਟੀ ਤੇ ਹੀ ਕਰਦੇ ਸੀ।
ਕਿੱਥੇ ਕਰਦੇ ਸੀ ਉਹ?
ਉਹ ਪਾਠੀ ਇੱਥੇ ਘਰਾਂ 'ਚ ਹੀ ਪਾਠ ਕਰਦੇ ਸੀ।
ਘਰਾਂ 'ਚ ਪਾਠ। ਤੇ ਵੀ ਤੁਸੀਂ ਸੋਚਿਆ ਨਹੀਂ ਵੀ ਤੁਹਾਡਾ ਛੋਟੇ ਭਰਾ ਨੂੰ ਜਾਂ ਕਿਸੇ ਹੋਰ ਨੂੰ ਅਹ, ਪਾਠੀ ਸਿੰਘ ਬਣਾਇਆ ਜਾਵੇ, ਕਿਉਂਕਿ ਗੁਰੂ ਦੀ ਸੇਵਾ ਕੀਤੀ ਜਾਵੇ, ਕਦੀ ਮਨ 'ਚ ਵਿਚਾਰ ਨਹੀਂ ਆਇਆ?
ਸਰ, ਜਦੋਂ ਛੋਟਾ ਭਰਾ ਨਸ਼ਿਆਂ ਦੇ ਵਿੱਚ ਹੀ ਪੈ ਗਿਆ ਸੀ, ਫੌਜ ਦੀ ਨੌਕਰੀ ਕੀਤੀ ਉਹਨੇ ਪੰਜ ਸਾਲ ਤੇ ਉਹਦੀ ਡੈਥ ਹੋ ਗਈ ਤਰਨ ਤਾਰਨ ਏਜੰਸੀ 'ਚ। ਆ ਸਕੂਟਰੀ ਲੈ ਮੇਰੇ ਵਾਸਤੇ ਲਈ ਉਹਨੇ ਤੇ ਉਦੋਂ ਡੈਥ ਹੋ ਗਈ ਤਰਨ ਤਾਰਨ, ਟੀਕਾ ਲਾ ਲਿਆ ਨਸ਼ੇ ਦਾ ਓਵਰਡੋਸ।
ਤੇ ਮੈਨੂੰ ਇਸ ਤੋਂ ਵੀ ਕਦੀ ਕਸਟਮਰ ਵੱਲੋਂ ਤੁਹਾਡੇ ਨਾਲ ਕਦੀ ਕੋਈ ਮਿਸਬਿਹੇਵ ਜਾਂ ਕਦੀ ਇਸ ਤਰ੍ਹਾਂ ਕੀਤਾ ਗਿਆ ਹੋਵੇ, ਜਾਂ ਤੁਹਾਡੇ ਨਾਲ ਕੋਈ ਰਿਆਇਤ ਕੀਤੀ ਹੋਵੇ ਵੀ ਇਹ ਬੰਦਾ ਚੱਲ ਫਿਰ ਨਹੀਂ ਸਕਦਾ?
ਨਹੀਂ ਸਰ, ਕਿਸੇ ਕਸਟਮਰ ਨੇ ਅਜੇ ਤੱਕ ਬਦਸਲੂਕੀ ਨਹੀਂ ਕੀਤੀ। ਸੋ ਦਸ ਵੀਹ ਰੁਪਏ ਵੱਧ ਹੀ ਦਿੰਦੇ ਕਸਟਮਰ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ harjit grewal ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਇਸ ਨੌਜਵਾਨ ਦੀਆਂ, ਜਿਸ ਦਾ ਨਾਂ ਹਰਮਨ ਸਿੰਘ ਆ ਅਤੇ ਉਸ ਨੂੰ ਬਚਪਨ ਵਿੱਚ ਹੀ polio ਹੋ ਚੁੱਕਿਆ ਅਤੇ polio ਹੋਣ ਦੇ ਬਾਵਜੂਦ ਹੀ ਇਸ ਨੌਜਵਾਨ ਨੇ ਹਿੰਮਤ ਨਹੀਂ ਹਾਰੀ। ਅੱਜ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲਦਾ। ਘਰੇ ਇੱਕ ਭੈਣ ਜਵਾਨ ਆ ਜਿਸ ਦਾ ਡਿਵੋਰਸ ਹੋਇਆ ਅਤੇ ਇੱਕ ਮਾਤਾ ਜੀ ਆ। ਕੀ ਹਾਲਾਤ ਨੇ, ਮੈਂ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ। ਹਰਮਨ ਸਿੰਘ ਦੇ ਪਿਤਾ ਜੀ ਪਾਠੀ ਸਿੰਘ ਦੀ ਡਿਊਟੀ ਨਿਭਾਉਂਦੇ ਸੀ ਅਤੇ ਉਹਨਾਂ ਨੂੰ ਅਟੈਕ ਹੋਣ ਤੋਂ ਬਾਅਦ ਉਹਨਾਂ ਦੀ ਮੌਤ ਹੋ ਗਈ। ਉਸ ਤੋਂ ਬਾਅਦ ਸਾਰੀ ਜਿਹੜੀ ਜ਼ਿੰਮੇਵਾਰੀ ਆ ਹਰਮਨ ਦੇ ਮੋਢਿਆਂ ਤੇ ਪੈ ਗਈ ਆ। ਤੁਸੀਂ ਦੇਖ ਸਕਦੇ ਹੋ ਹਰਮਨ ਨੂੰ polio ਹੋ ਚੁੱਕਿਆ ਵਾ ਅਤੇ ਬਚਪਨ 'ਚ ਹਰਮਨ ਦੇ ਹਾਲਾਤ ਨੇ, ਪਰ ਘਰਾਂ ਦੀਆਂ ਮਜਬੂਰੀਆਂ ਕਰਕੇ ਹਰਮਨ ਨੂੰ ਅੱਜ ਮਿਹਨਤ ਕਰਨੀ ਪੈਂਦੀ ਆ। ਤੁਸੀਂ ਦੇਖ ਸਕਦੇ ਹੋ ਜ਼ੋਮੈਟੋ ਸਰਵਿਸ ਕਰਦਾ, ਫਿਰ ਵੀ ਹਿੰਮਤ ਨਹੀਂ ਹਾਰੀ। ਅਸੀਂ ਸਲਾਮ ਕਰਦੇ ਆ ਹਰਮਨ ਨੂੰ ਵੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਨ ਵਾਸਤੇ ਹਰਮਨ ਇੰਨੀ ਮਿਹਨਤ ਕਰਦਾ। ਗੱਲਬਾਤ ਵੀ ਕਰਾਂਗੇ ਹਰਮਨ ਦੇ ਨਾਲ।
ਹਰਮਨ, ਕੀ ਹਾਲਾਤ ਕੀ ਸੀ ਬਚਪਨ ਦੇ? ਅ, ਸ਼ੁਰੂ ਤੋਂ ਇਸ ਤਰ੍ਹਾਂ polio ਹੋਇਆ ਕਿ ਜਾਂ ਬਾਅਦ 'ਚ ਤੁਹਾਨੂੰ ਇਸ ਤਰ੍ਹਾਂ ਹੋਇਆ ਕੋਈ?
ਸਵਾ ਕੁ ਸਾਲ ਦਾ ਜਦੋਂ ਮੈਨੂੰ polio ਹੋਇਆ, ਉਸ ਤੋਂ ਬਾਅਦ ਬੁਖਾਰ ਚੜ੍ਹਿਆ, ਬੁਖਾਰ 'ਚ polio ਹੋ ਗਿਆ।
ਹੂੰ
ਤੇ ਉਸ ਤੋਂ ਬਾਅਦ ਪੰਦਰਾਂ ਕੁ ਸਾਲਾਂ ਬਾਅਦ ਜਦੋਂ ਪੰਦਰਾਂ ਸਾਲਾਂ ਦਾ ਹੋਇਆ ਮੈਂ, ਉਸ ਤੋਂ ਬਾਅਦ ਮੈਂ ਟੇਲਰ ਦੇ ਕੰਮ 'ਚ ਪੈ ਗਿਆ ਸੀ। ਟੇਲਰ ਦੇ ਕੰਮ 'ਚ ਇੰਨੀ ਕਮਾਈ ਨਹੀਂ ਹੈਗੀ ਜਿਸ 'ਚ ਮੈਂ ਘਰ ਦਾ ਖਰਚਾ ਚਲਾ ਸਕਦਾ। ਚਲੋ ਅੱਜ ਜ਼ੋਮੈਟੋ ਕੰਪਨੀ ਵਧੀਆ ਵਾ, ਯਾਨੀ ਕਿ ਵਧੀਆ ਵਾ, ਪੈਸੇ ਦੇ ਰਹੀ ਆ, ਉਹਦਾ ਕਰਕੇ ਮੈਨੂੰ ਵਧੀਆ ਲੱਗਦਾ ਵਾ।
ਤੇ ਮੈਨੂੰ ਇਸ ਵੀ ਹਰਮਨ, ਜੇਕਰ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕੌਣ ਕੌਣ ਸੀ, ਕਿੰਨੇ ਮੈਂਬਰ ਨੇ ਪਰਿਵਾਰ ਦੇ, ਤੁਹਾਡੇ ਪਿਤਾ ਕੀ ਕੰਮ ਕਰਦੇ ਨੇ, ਇੱਥੇ ਘਰ ਦੇ ਹਾਲਾਤ ਕੀ ਨੇ?
ਮੇਰੇ ਕੋਲ ਡੈਡੀ ਫਾ- ਪਾਠੀ ਸਿੰਘ ਸੀ ਤੇ ਮੇਰੇ ਘਰੇ ਸਿਸਟਰਾਂ ਸੀ ਦੋ, ਇੱਕ ਵਿਆਹੀ ਆ, ਇੱਕ ਦਾ ਡਿਵੋਰਸ ਹੋਇਆ ਵਾ, ਉਹਦਾ ਦਸ ਸਾਲ ਦਾ ਬੇਟਾ ਵੀ ਮੇਰੇ ਕੋਲ ਆ।
ਹੂੰ ਤੇ ਹਰਮਨ, ਕਿਸ ਤਰ੍ਹਾਂ ਦੇਖਦੇ ਹੋ, ਪਿਤਾ ਦਾ ਸਾਇਆ ਸਿਰ ਤੋਂ ਉੱਠ ਗਿਆ ਵਾ, ਅ, ਜਿਹੜੀ ਜਵਾਨ ਭੈਣ ਸੀ, ਪਹਿਲਾਂ ਪਿਤਾ ਜੀ ਵਿਆਹ ਕੇ ਚਲ ਗਏ ਸੀ, ਉਸ ਤੋਂ ਬਾਅਦ ਫਿਰ ਘਰੇ ਵਾਪਸ ਆ ਗਈ, ਦਸ ਸਾਲ ਦਾ ਬੇਟਾ ਵੀ ਆ, ਅ, ਮਾਤਾ ਦੀ ਜ਼ਿੰਮੇਵਾਰੀ ਵੀ ਤੁਹਾਡੇ ਤੇ ਆ, ਭੈਣ ਦੀ ਜ਼ਿੰਮੇਵਾਰੀ ਤੁਹਾਡੇ ਤੇ ਆ, ਕਿਸ ਤਰ੍ਹਾਂ ਸਾਰੀ ਜ਼ਿੰਮੇਵਾਰੀ ਨਿਭਾਓਗੇ? ਕਿਉਂਕਿ ਅਸੀਂ ਦੇਖਿਆ ਚੰਗੀ ਤਰ੍ਹਾਂ ਤੁਸੀਂ ਚੱਲ ਫਿਰ ਵੀ ਸਕਦੇ, ਪਰ ਮਿਹਨਤ ਬੜੀ ਕਰਦੇ ਹੋ, ਕੀ ਲੱਗਦਾ ਪਰਿਵਾਰ ਦੀ ਜ਼ਿੰਮੇਵਾਰੀ ਚੁੱਕ ਪਾਓਗੇ ਤੁਸੀਂ?
ਸਰ, ਕੋਸ਼ਿਸ਼ ਕਰ ਰਹੇ ਆ ਵੀ ਪਰਿਵਾਰ ਦੀ ਜ਼ਿੰਮੇਵਾਰੀ ਚੁੱਕਣ ਦੀ। ਬਾਕੀ ਬਾਬਾ ਬੈਠਾ, ਗੁਰੂ ਰਾਮਦਾਸ ਦੀ ਨਗਰੀ 'ਚ ਬੈਠੇ ਆ, ਜੇ ਉਹਨੇ ਕਿਰਪਾ ਕਰਨੀ ਆ ਉਹਨੇ ਕਰੀ ਜਾਣੀ ਆ। ਰੋਟੀ ਪਾਣੀ ਦੇਈ ਜਾ ਰਿਹਾ ਵਧੀਆ।
ਤੇ ਮੈਨੂੰ ਦੱਸੋ ਵੀ ਤੁਹਾਡੇ ਪਿਤਾ ਸੀ ਪਾਠੀ ਸਿੰਘ, ਕਿੱਥੇ ਡਿਊਟੀ ਨਿਭਾਉਂਦੇ ਸੀ ਪਾਠੀ ਸਿੰਘ ਦੀ, ਤੇ ਕਿੰਨੀ ਕੁ ਸੇਵਾ, ਕਿੰਨੀ ਕੁ ਭੇਟਾ ਲੈਂਦੇ ਸੀ, ਉਹਨਾਂ ਦੀ ਤਨਖਾਹ ਵਗੈਰਾ ਲੱਗੀ ਸੀ ਕਿ ਜਾਂ ਕਿਸ ਤਰ੍ਹਾਂ ਸੇਵਾ ਨਿਭਾਉਂਦੇ ਸੀ ਉਹ?
ਇਹ ਤਨਖਾਹ ਨਹੀਂ ਸੀ ਉਹਨਾਂ ਦੀ, ਡਿਊਟੀ ਤੇ ਹੀ ਕਰਦੇ ਸੀ।
ਕਿੱਥੇ ਕਰਦੇ ਸੀ ਉਹ?
ਉਹ ਪਾਠੀ ਇੱਥੇ ਘਰਾਂ 'ਚ ਹੀ ਪਾਠ ਕਰਦੇ ਸੀ।
ਘਰਾਂ 'ਚ ਪਾਠ ਕਰਦੇ ਸੀ।
ਹਾਂਜੀ ਹਾਂਜੀ।
ਤੇ ਮੈਨੂੰ ਦੱਸੋ ਵੀ ਘਰ ਦੇ ਹਾਲਾਤ ਕੀ ਸੀ? ਅ, ਉਹਨਾਂ ਜਦੋਂ ਪਾਠ ਸਿੰਘ ਕਰਦੇ ਸੀ ਡਿਊਟੀ, ਅ, ਤੁਹਾਡੇ ਸਾਰੇ ਭੈਣ ਭਰਾ ਦਾ ਪਾਲਣ ਪੋਸ਼ਣ ਕਰਦੇ ਸੀ, ਘਰ ਦੀ ਰੋਜੀ ਰੋਟੀ ਚੰਗੀ ਚੱਲਦੀ ਸੀ ਕਿ ਜਾਂ ਮਸਾਂ ਗੁਜ਼ਾਰਾ ਹੀ ਚੱਲਦਾ ਸੀ ਉਹਨਾਂ ਦਾ?
ਨਹੀਂ, ਮਸਾਂ ਗੁਜ਼ਾਰਾ ਹੀ ਚੱਲਦਾ ਸੀ, ਯਾਨੀ ਕਿ ਸਾਰਾ ਵੀ ਖਰਚਾ ਤਾਂ ਡੈਡੀ ਦੇ ਸਿਰ ਤੇ ਸੀ। ਉਦੋਂ ਮੈਂ ਵੀ ਛੋਟਾ ਸੀ ਤੇ ਛੋਟਾ ਵੀ ਸੀ, ਛੋਟਾ ਪਰ ਬ੍ਰਦਰ ਸੀ ਮੇਰੇ, ਉਹਦੀ ਫੌਜ 'ਚ ਡੈਥ ਹੋ ਗਈ ਸੀ।
ਹੂੰ ਹੂੰ
ਤੇ ਉਸ ਤੋਂ ਬਾਅਦ ਕੋਈ ਫੌਜ ਵੱਲੋਂ ਵੀ ਕੋਈ ਰਿਸਪੌਂਸ ਨਹੀਂ ਮਿਲਿਆ ਵੀ ਜੇ ਸਿਸਟਰ ਨੂੰ ਨੌਕਰੀ ਮਿਲ ਜਾਂਦੀ ਜ਼ਿਆਦਾ ਵਧੀਆ ਹੋਣਾ ਸੀ, ਉਹਦਾ ਮਤਲਬ ਕੋਈ ਰਿਸਪੌਂਸ ਨਹੀਂ ਮਿਲਿਆ। ਤੇ ਬਾਕੀ ਘਰ ਦਾ ਖਰਚਾ ਡੈਡੀ ਦੇ ਸਿਰ ਤੇ ਸਾਰਾ ਚੱਲਦਾ ਸੀ ਉਸ ਟਾਈਮ।
ਤੇ ਮੈਨੂੰ ਦੱਸੋ ਵੀ ਹ- ਹਰਮਨਦੀਪ, ਤੁਸੀਂ ਅ, ਪਾਠੀ ਸਿੰਘ ਦੇ ਪਿਤਾ ਅ, ਬੱਚੇ ਹੋ, ਤੇ ਮੈਨੂੰ ਦੱਸੋ ਵੀ ਪਾਠੀ ਸਿੰਘ ਦੇ ਹਾਲਾਤ ਕਿਉਂ ਨਹੀਂ ਸੁਧਰਦੇ? ਅਸੀਂ ਦੇਖਿਆ ਵੀ ਗੁਰੂ ਦੇ ਵਜ਼ੀਰ ਕਿਹਾ ਜਾਂਦਾ ਪਾਠੀ ਸਿੰਘ ਨੂੰ, ਪਰ ਸਿਰਫ ਨਾਂ ਦੇ ਵਜ਼ੀਰ ਹੈ। ਮੈਨੂੰ ਲੱਗਦਾ ਘਰਾਂ ਦੇ ਹਾਲਾਤ ਜਿਹੜੇ ਨੇ ਅੱਜ ਵੀ ਬਦ ਤੋਂ ਬੱਤਰ ਨੇ। ਤੁਸੀਂ ਨਹੀਂ ਕਦੇ ਸੋਚਿਆ ਵੀ ਤੁਹਾਡੇ ਪਰਿਵਾਰ ਵਿੱਚ ਕੋਈ ਪਾਠੀ ਸਿੰਘ ਬਣੇ ਜਾਂ ਗੁਰੂ ਦੀ ਸੇਵਾ ਕੀਤੀ ਜਾਵੇ?
ਸਰ, ਗੁਰੂ ਦੀ ਸੇਵਾ ਡੈਡੀ ਨੇ ਕੀਤੀ, ਪੰਜੀ ਤੀਹ ਸਾਲ ਸੇਵਾ ਕੀਤੀ ਹੈ ਤੇ ਹਾਲਾਤ ਫਿਰ ਵੀ ਉਸ ਤਰ੍ਹਾਂ ਦੇ ਰਹੇ ਆ। ਤੁਹਾਨੂੰ ਪਤਾ ਹੀ ਆ ਵੀ ਸੌ ਪੰਜਾਹ ਡਿਊਟੀ, ਡੇਢ ਸੌ ਰੁਪਈਆ ਡਿਊਟੀ ਵੱਧ ਤੋਂ ਵੱਧ, ਡੈਡੀ ਡਬਲ ਡਬਲ ਸ਼ਿਫਟਾਂ ਲਾ ਕੇ ਫਿਰ ਘਰ ਦਾ ਖਰਚਾ ਕੱਢਦੇ ਸੀ ਤੇ ਸਾਰਾ ਖਰਚਾ ਇਸ ਤਰ੍ਹਾਂ ਹੀ ਚੱਲਦਾ ਰਿਹਾ ਮੁੜ ਕੇ।
ਤੇ ਹਰਮਨ, ਮੈਨੂੰ ਦੱਸੋ ਵੀ ਲੋਕ ਹ- ਹੱਥ ਕਿਉਂ ਘੁੱਟ ਲੈਂਦੇ ਨੇ ਜਦੋਂ ਕਿਤੇ ਪਾਠੀ ਸਿੰਘ ਦੀ ਸੇਵਾ ਦੀ ਵਾਰੀ ਆਉਂਦੀ ਆ? ਅਸੀਂ ਦੇਖਿਆ ਲੋਕੀ ਵੀਹ ਵੀਹ ਲੱਖ ਰੁਪਈਆ ਵਿਆਹ ਤੇ ਲਾ ਦਿੰਦੇ ਨੇ, ਜਦੋਂ ਪਾਠੀ ਸਿੰਘ ਅਰਦਾਸ ਬੇਨਤੀ ਕਰਦਾ, ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਬਾਬਾ ਜੀ ਦੀ ਭੇਟਾ ਦੇਣ ਦੀ, ਲੋਕ ਫਿਰ ਹੱਥ ਕਿਉਂ ਘੁੱਟ ਲੈਂਦੇ ਨੇ? ਗੁਰੂ ਸਾਹਿਬ ਵਾਸਤੇ ਕਿਉਂ ਲੋਕ ਇਹਨਾਂ ਸੋਚਦੇ ਨੇ ਵੀ ਸਭ ਤੋਂ ਛੋਟਾ ਨੋਟ ਜਿਹੜਾ ਵਾ ਉਹ ਪਾਠੀ ਸਿੰਘ ਨੂੰ ਦਿੱ- ਦਿੱਤਾ ਜਾਵੇ?
ਲੋਕੀ ਐਸ਼ ਪ੍ਰਸਤੀ 'ਚ ਪੈਸਾ ਜ਼ਿਆਦਾ ਰੋੜਦੇ ਨੇ, ਲੋਕੀ ਐਸ਼ ਪ੍ਰਸਤੀ 'ਚ ਪੈਸਾ ਜ਼ਿਆਦਾ ਰੋੜਦੇ ਨੇ, ਖਾਣ ਪੀਣ ਵੱਲ ਜ਼ਿਆਦਾ ਧਿਆਨ ਹੈ। ਜੇ ਪਾਠੀ ਸਿੰਘ ਦੀ ਵਾਰੀ ਆਉਂਦੀ ਆ ਤੇ ਪਾਠੀ ਸਿੰਘ ਨੂੰ ਕਹਿ ਦਿੰਦੇ ਆ ਇਹ ਤੇ ਮੰਗਣ ਹੀ ਆਏ ਇੱਕ ਹਿਸਾਬ ਦੇ। ਜੇ ਕਿਸੇ ਨੇ ਸੂਟ ਦੇ ਵੀ ਦਿੱਤਾ, ਉਹ ਵੀ ਜਿਹੜਾ ਲੱ- ਗਿਆ ਗੁਜ਼ਰਿਆ ਸੂਟ ਦਿੰਦੇ ਪਾਠੀ ਸਿੰਘ ਨੂੰ।
ਤੇ ਉਹ ਜਿਹੜਾ ਪਾਉਣ ਦੇ ਲਾਇਕ ਵੀ ਨਹੀਂ ਹੁੰਦਾ।
ਤੇ ਮੈਨੂੰ ਇਹ ਦੱਸੋ ਵੀ ਜਦੋਂ ਪੰਡਤ ਸਿੰਘ ਤੁਹਾਡੇ ਪਿਤਾ ਜੀ ਸੀ, ਘਰੇ ਪਾਠ ਕਰਕੇ ਲਿਆਉਂਦੇ ਸੀ, ਮੰਨ ਲਓ ਕੋਈ ਭੇਟਾ ਦੇ ਦਿੰਦਾ ਸੀ ਜਾਂ ਘਰੇ ਕੋਈ ਸਮਾਨ ਦੇ ਦਿੰਦਾ, ਜਿਵੇਂ ਤੁਸੀਂ ਗੱਲ ਕੀਤੀ ਆ, ਕੋਈ ਪਜਾਮਾ ਕਮੀਜ਼, ਕੋਈ ਪੱਗ ਦੇ ਦਿੰਦਾ ਸੀ, ਕਿਸ ਤਰ੍ਹਾਂ ਦੇ ਕੱਪੜੇ ਹੁੰਦੇ ਸੀ? ਵਾਕਈ ਲੱਗਦਾ ਸੀ ਵੀ ਇਹ ਕੱਪੜੇ ਘਰੇ ਪਾਉਣ ਵਾਲੇ ਨੇ, ਫਤਿਹ ਸਿੰਘ ਦੇ ਪਾਉਣ ਵਾਲੇ ਹਾਲਾਤ 'ਚ ਹੈਗੇ ਸੀ ਕਿ ਜਾਂ ਬਦ ਤੋਂ ਬੱਤਰ ਹਾਲਾਤ ਸੀ ਦੇ?
ਨਹੀਂ, ਬੱਤਰ ਹੀ ਲਾ ਸਰ, ਪਾਉਣ ਵਾਲੇ ਲਾਇਕ ਦੇ ਨਹੀਂ ਸੀ ਹੈਗੇ। ਪੱਗ ਪੁੱਗ ਠੀਕ ਹੁੰਦੀ ਥੋੜ੍ਹੀ ਜੀ, ਕਿਉਂਕਿ ਫੁੱਲ ਵੈਲ ਬੰਨ੍ਹਦੇ ਸੀ ਉਹ, ਤੇ ਪੱਗ ਦੇ ਹਾਲਾਤ ਠੀਕ ਹੁੰਦੇ ਸੀ।
ਹੂੰ ਹੂੰ
ਬਾਕੀ ਕੱਪੜੇ ਤੁਹਾਨੂੰ ਪਤਾ ਜਿਸ ਤਰ੍ਹਾਂ ਦੇ ਦਿੰਦੇ ਲੋਕੀ।
ਤੇ ਤੁਸੀਂ ਆਪਣੇ ਕਦੇ ਪਿਤਾ ਜੀ ਨੂੰ ਕਿਹਾ ਨਹੀਂ ਵੀ ਪਿਤਾ ਜੀ ਸਾਰੀ ਉਮਰ ਲੰਘ ਗਈ ਆ, ਪੰਜੀ ਸਾਲ ਬੜਾ ਲੰਬਾ ਟਾਈਮ ਹੁੰਦਾ, ਫਤਿਹ ਸਿੰਘ ਸੇਵਾ ਨਿਭਾਈ ਆ, ਘਰ ਦੇ ਹਾਲਾਤ ਨਹੀਂ ਸੁਧਰੇ, ਕਿ ਹੋਰ ਕਾ ਕੰਮ ਕਰ ਲਈਏ, ਕਿਉਂਕਿ ਘਰ 'ਚ ਗਰੀਬੀ ਬੜੀ ਆ, ਤਿੰਨ ਚਾਰ ਭੈਣ ਭਰਾ ਖਾਣ ਵਾਲੇ ਆ, ਤੁਸੀਂ ਇਕੱਲੇ ਕਮਾਉਣ ਵਾਲੇ ਹੋ, ਉਹਨਾਂ ਦਾ ਫਿਰ ਕੀ ਕਹਿਣਾ ਸੀ ਤੁਹਾਡੇ ਦੇ?
ਉਹਨਾਂ ਨੇ ਕਿਹਾ ਵੀ ਨਹੀਂ, ਮੈਂ ਪਾਠ ਹੀ ਕਰਨਾ। ਉਹਨਾਂ ਨੇ ਕਿਹਾ ਪਾਠ ਹੀ ਕਰਨਾ ਵਾ, ਸਾਰੀ ਜ਼ਿੰਦਗੀ ਪਾਠ ਹੀ ਕਰਨਾ ਵਾ, ਗੁਰੂ ਦੇ ਲੜ ਹੀ ਲੱਗੇ ਰਹੇ ਸਾਰੀ ਜ਼ਿੰਦਗੀ।
ਪਰ ਕਿਸ ਤਰ੍ਹਾਂ ਦੇਖਦੇ ਹੋ, ਅਸੀਂ ਦੇਖਿਆ ਵੀ ਜਿਹੜੇ ਲੋਕ ਕਹਿੰਦੇ ਨੇ ਵੀ ਗੁਰੂ ਦੇ ਵਜ਼ੀਰ ਬੜੇ ਅ, ਪਟ ਸਿੰਘ ਬੜੀ ਸੋਹਣੀ ਰੋਟੀ ਖਾਂਦੇ ਨੇ, ਅ, ਬੜਾ ਵਧੀਆ ਪਾਲਣ ਪੋਸ਼ਣ ਕਰਦੇ ਨੇ, ਬੜਾ ਸੋਹਣਾ ਕੱਪੜੇ ਲੀੜੇ ਪਾਉਂਦੇ ਨੇ। ਕਈ ਦੇ ਅਸੀਂ ਦੇਖਿਆ ਉਹਨਾਂ ਦੇ ਕਈ ਅ, ਪਟ ਸਿੰਘ ਦੇ ਪਜਾਮੇ ਕਮੀਜ਼ ਨੂੰ ਬੜਾ ਕਰਦੇ ਨੇ ਵੀ ਇੰਨੇ ਸੋਹਣੇ ਅ, ਚਿੱਟੇ ਪਜਾਮੇ ਕਮੀਜ਼ ਪਾਉਂਦੇ ਨੇ, ਘਰੇ ਭਾਵੇਂ ਡੱਕਾ ਨਾ ਕਹਿੰਦੇ ਭੰਨਿਆ ਹੋਵੇ, ਇੱਥੇ ਆ ਕੇ ਸਾਡੇ ਘਰੇ ਜੋ ਕਿਸੇ ਘਰੇ ਪਾਠ ਹੁੰਦਾ ਤੇ ਦੇਸੀ ਘਿਓ ਵਾਲਾ ਪ੍ਰਸ਼ਾਦਾ ਮੰਗਦੇ ਨੇ, ਲੋਕ ਇਸ ਤਰ੍ਹਾਂ ਸਵਾਲ ਕਰਦੇ ਨੇ।
ਸਰ, ਡੈਡੀ ਨੂੰ ਸ਼ੂਗਰ ਸੀ, ਡੈਡੀ ਨੇ ਕਿੱਥੋਂ ਖਾਣਾ ਸੀ ਦੇਸੀ ਘਿਓ, ਕਿੱਥੇ ਖਾ ਸਕਦੇ ਸੀ? ਜੇ ਮਾੜਾ ਜਿਹਾ ਘਿਓ ਵੱਧ ਖਾ ਲਿਆ ਤਾਂ ਸ਼ੂਗਰ ਵੱਧ ਜਾਣੀ ਹੈ ਉਹਦੇ ਨਾਲ ਹੀ। ਤੁਹਾਨੂੰ ਪਤਾ ਹੀ ਹੈ ਸ਼ੂਗਰ ਵੱਧ ਜਾਂਦੀ ਹੈ।
ਤੇ ਮੈਨੂੰ ਇਸ ਵੀ ਤੁਸੀਂ ਸੋਚਿਆ ਨਹੀਂ ਵੀ ਤੁਹਾਡਾ ਛੋਟੇ ਭਰਾ ਨੂੰ ਜਾਂ ਕਿਸੇ ਹੋਰ ਨੂੰ ਅ, ਪੱਠ ਸਿੰਘ ਬਣਾਇਆ ਜਾਵੇ, ਕਿਉਂਕਿ ਗੁਰੂ ਦੀ ਸੇਵਾ ਕੀਤੀ ਜਾਵੇ, ਕਦੀ ਮਨ 'ਚ ਵਿਚਾਰ ਨਹੀਂ ਆਇਆ?
ਸਰ, ਜਦੋਂ ਛੋਟਾ ਭਰਾ ਨਸ਼ਿਆਂ ਦੇ ਵਿੱਚ ਹੀ ਪੈ ਗਿਆ ਸੀ, ਫੌਜ ਦੀ ਨੌਕਰੀ ਕੀਤੀ ਉਹਨੇ ਪੰਜ ਸਾਲ ਤੇ ਉਹਦੀ ਡੈਥ ਹੋ ਗਈ ਤਰਨ ਤਾਰਨ ਏਜੰਸੀ 'ਚ। ਆ ਸਕੂਟਰੀ ਲੈ ਮੇਰੇ ਵਾਸਤੇ ਲਈ ਉਹਨੇ ਤੇ ਉਦੋਂ ਡੈਥ ਹੋ ਗਈ ਤਰਨ ਤਾਰਨ, ਟੀਕਾ ਲਾ ਲਿਆ ਨਸ਼ੇ ਦਾ ਓਵਰਡੋਸ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਪੱਠ ਸਿੰਘ ਦਾ ਇੱਕ ਜਵਾਨ ਪੁੱਤਰ ਜਿਹੜਾ ਕਿ ਨਸ਼ੇ ਦੀ ਭੇਟ ਚੜ੍ਹ ਗਿਆ ਤੇ ਇੱਕ ਜਿਹੜਾ ਪੁੱਤਰ ਆ ਮਿਹਨਤ ਕਰਕੇ ਆਪਣੇ ਪਰਿਵਾਰ ਦਾ ਪੇਟ ਪਾਲ ਰਿਹਾ, ਹਰਮਨਦੀਪ ਸਿੰਘ ਨਾਂ ਆ। ਮੈਂ ਕਹਿੰਦਾ ਸ਼ਾਬਾਸ਼ ਇਸ ਪੁੱਤ ਦੇ, ਆਪਣੇ ਜਵਾਨ ਭੈਣ ਦਾ ਵੀ ਪਾਲਣ ਪੋਸ਼ਣ ਕਰ ਰਿਹਾ, ਮਾਤਾ ਦੀ ਵੀ ਪਾਲਣ ਪੋਸ਼ਣ ਕਰ ਰਿਹਾ, ਦੋ ਦੋ ਜ਼ਿੰਮੇਵਾਰੀਆਂ, ਆਪਣੇ ਖੁਦ ਦਾ ਵੀ ਪਾਲਣ ਪੋਸ਼ਣ ਕਰ ਰਿਹਾ, ਸਾਰੇ ਪਰਿਵਾਰ ਦੀ ਜ਼ਿੰਮੇਵਾਰੀ ਇਸ ਮੋਢਿਆਂ ਤੇ ਆ। ਤੇ ਮੈਨੂੰ ਇਸ ਵੀ ਹਰਮਨ, ਸਵੇਰੇ ਫਿਰ ਕਿੰਨੇ ਵਜੇ ਘਰੋਂ ਤੁਰ ਪੈਂਦੇ ਹੋ, ਸ਼ਾਮੀ ਕਿੰਨੇ ਵਜੇ ਤੱਕ ਕੰਮ ਕਰਦੇ ਹੋ?
ਸਵੇਰੇ ਸਰ ਮੈਂ ਅੱਠ ਅੱਠ ਵਜੇ ਨਿਕਲ ਵਣਾ ਘਰੋਂ, ਰਾਤ ਨੂੰ ਅੱਠ ਵਜੇ ਤੱਕ ਕਰਦਾ।
ਤੇ ਮੈਨੂੰ ਇਸ ਤੋਂ ਅਸੀਂ ਦੇਖਿਆ ਤੁਹਾਡੇ ਹਾਲਾਤ ਵੀ ਬਹੁਤੇ ਵਧੀਆ ਨਹੀਂ ਆ, ਅ, ਤੁਹਾਨੂੰ ਤੁਰਨ ਫਿਰਨ ਵਿੱਚ ਬੜੀ ਮੁਸ਼ਕਲ ਆਉਂਦੀ ਆ, ਕਿਸ ਤਰ੍ਹਾਂ ਫਿਰ ਸਾਰਾ ਡਿਲੀਵਰ ਕਰਦੇ ਹੋ? ਕਸਟਮਰ ਕਿੱਦਾਂ ਸਮਾਨ ਤੁਸੀਂ ਲੈਂਦੇ ਹੋ ਜਾਂ ਹੋ- ਅ, ਹੋਟਲ ਤੋਂ ਕਿਸ ਤਰ੍ਹਾਂ ਸਮਾਨ ਲੈ ਕੇ ਜਾਂਦੇ ਹੋ?
ਕਸਟਮਰ ਨੂੰ ਹੋਟਲ ਤੋਂ ਜਦੋਂ ਲਈਦਾ ਸਮਾਨ, ਉਦੋਂ ਰੈਸਟੋਰੈਂਟ ਵਾਲੇ ਨੂੰ ਕਾਲ ਕਰ ਦਈਦੀ ਆ, ਰੈਸਟੋਰੈਂਟ ਵਾਲੇ ਫੜਾ ਜਾਂਦੇ ਆ। ਉਹਨਾਂ ਨੂੰ ਦੱਸਣਾ ਪੈਂਦਾ ਮੇਰਾ I D number ਆਹ ਵਾ, ਤੇ ਉਹਨਾਂ ਨੂੰ ਦੱਸਣਾ ਪੈਂਦਾ ਕਿ ਮੈਂ handicapped ਆ, ਉਹ ਆਪਣੇ ਆਪ ਆ ਕੇ ਫੜਾ ਜਾਂਦੇ ਆ ਤੇ ਕਸਟਮਰ ਨੂੰ ਗਾੜੀ ਜਾ ਕੇ ਫੋਨ ਕਰ ਦਈਦਾ ਘਰ ਦੇ ਗਾੜੀ।
ਤੇ ਮੈਨੂੰ ਇਸ ਤੋਂ ਵੀ ਕਦੀ ਕਸਟਮਰ ਵੱਲੋਂ ਤੁਹਾਡੇ ਨਾਲ ਕਦੀ ਕੋਈ ਮਿਸਬਿਹੇਵ ਜਾਂ ਕਦੀ ਇਸ ਤਰ੍ਹਾਂ ਕੀਤਾ ਗਿਆ ਹੋਵੇ ਜਾਂ ਤੁਹਾਡੇ ਨਾਲ ਕੋਈ ਰਿਆਇਤ ਕੀਤੀ ਹੋਵੇ ਵੀ ਇਹ ਬੰਦਾ ਚੱਲ ਫਿਰ ਨਹੀਂ ਸਕਦਾ ਯਾਰ, ਇਹ ਬੜੇ ਹਿਸਾਬ ਨਾਲ ਇਹਦੀ ਸੇਵਾ ਕਰਨੀ ਜਾਂ ਇਹਨੂੰ ਸਭ ਤਰੀਕੇ ਨਾਲ ਮਿਲਣਾ ਵਾ?
ਨਹੀਂ ਸਰ, ਕਿਸੇ ਕਸਟਮਰ ਨੇ ਅਜੇ ਤੱਕ ਬਦਸਲੂਕੀ ਨਹੀਂ ਕੀਤੀ।
ਬਸ ਹੋ ਗਈ, ਵੱਧ ਦਿੰਦੇ ਆ।
ਸੋ ਦਸ ਵੀਹ ਰੁਪਈਏ ਵੱਧ ਹੀ ਦਿੰਦੇ ਕਸਟਮਰ। ਹਾਂਜੀ।
ਤੇ ਮੈਨੂੰ ਇਸ ਤੋਂ ਵੀ ਹਰਮਨ, ਕਦੀ ਰੱਬ ਨਾਲ ਕਦੀ ਨਾਰਾਜ਼ਗੀ ਹੁੰਦੀ ਹੈ ਚੀਜ਼ ਨੂੰ ਲੈ ਕੇ ਵੀ ਰੱਬਾ ਇੱਕ ਇੱਕ ਕਰਕੇ ਦੁੱਖ ਦੇਈ ਜਾਂਦਾ, ਪਹਿਲੋਂ ਭਰਾ ਚੱਲ ਗਿਆ, ਫਿਰ ਪਿਤਾ ਚੱਲ ਗਏ, ਉਸ ਤੋਂ ਬਾਅਦ ਜਵਾਨ ਭੈਣ ਜਿਹੜੀ ਵਿਆਹ ਕੀਤੀ ਸੀ ਪਿਤਾ ਨੇ ਉਹ ਵੀ ਘਰੇ ਆ ਕੇ ਬਹਿ ਗਈ ਆ, ਦਸ ਸਾਲ ਦਾ ਭਣੇਵਾਂ ਹੀ ਘਰੇ ਆ ਕੇ ਬਹਿ ਗਿਆ, ਮਾਂ ਵੀ ਘਰੇ ਹੈਗੀ ਆ, ਸਾਰੇ ਜ਼ਿੰਮੇਵਾਰੀ ਤੁਹਾਡੇ ਮੋਢੇ ਤੇ ਪੈ ਗਈ ਆ। ਕਦੀ ਇਕੱਲੇ ਬਹਿ ਕੇ ਸੋਚਦੇ ਹੋ ਰੱਬ ਨਾਲ ਕਦੀ ਗੁੱਸਾ ਗਿਲਾ, ਕਦੀ ਨਾਰਾਜ਼ਗੀ ਹੁੰਦੀ ਪਰਮਾਤਮਾ ਨਾਲ ਕਦੀ?
ਕੋਈ ਗੁੱਸਾ ਗਿਲਾ ਗਿਲਾ ਨਹੀਂ ਆ ਸਰ ਮੈਨੂੰ ਰੱਬ ਨਾਲ, ਕੋਈ ਵੀ ਗੁੱਸਾ ਗਿਲਾ ਨਹੀਂ ਆ।
ਜੋ ਦੇ ਰਿਹਾ ਉਹ ਵਧੀਆ ਦੇ ਰਿਹਾ, ਰੋਟੀ ਪਾਣੀ ਦੇਈ ਜਾ ਰਿਹਾ ਨਾ, ਬਸ ਬਹੁਤ ਵਧੀਆ ਵਾ ਉਹਦੇ ਵਾਸਤੇ। ਕਈ ਮੈਂ ਵੇਖਿਆ ਵਾ, ਮੈਂ ਗਿਆ ਸਰ ਹਰਿਆਣੇ 'ਚ ਗਿਆ ਹਾਂ, ਮੇਰੇ ਨਾਲ ਗਈਆਂ ਗੁਜਰੀਆਂ ਕੁੜੀਆਂ ਵਿਚਾਰੀਆਂ ਜਿਨ੍ਹਾਂ ਨੂੰ ਬੈਠੀਆਂ ਧੁੱਪ ਬੜੀ ਸੀ, ਗਰਮੀਆਂ ਦਾ ਦਿਨ ਸੀ, ਗਰਮੀਆਂ ਦਾ ਦਿਨ ਸੀ ਉਦੋਂ, ਤੇ ਉਦੋਂ ਕੁੜੀਆਂ ਵਿਚਾਰੀਆਂ ਜਿੱਥੇ ਬੈਠੀਆਂ ਬੈਠੀਆਂ, ਮੈਂ ਇੰਨਾ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਰੱਬਾ ਮੈਂ ਉੱਠ ਕੇ ਤੁਰ ਤੇ ਫਿਰਨਾ ਲੈਣਾ ਵਾ, ਚੜ੍ਹ ਜਾਂਦਾ ਬੱਸ 'ਤੇ ਚੜ੍ਹ ਜਾਂਦਾ ਵਾ। ਇਹਦਾ ਮੇਰਾ ਹੁਣ ਜ਼ਿਆਦਾ ਪ੍ਰੋਬਲਮ ਤਾਂ ਆਈ, ਮੇਰਾ ਐਕਸੀਡੈਂਟ ਹੋ ਗਿਆ ਸੀ, ਉਹਦਾ ਕਰਕੇ ਪ੍ਰੋਬਲਮ ਜ਼ਿਆਦਾ ਆਈ ਹੈ।
ਤੇ ਮੈਨੂੰ ਇਹ ਦੱਸੋ ਵੀ ਖਾਸ ਕਰਕੇ ਜਿਵੇਂ ਤੁਹਾਡੇ ਪਿਤਾ ਨੇ ਸਾਰੀ ਉਮਰ ਪਾਠ ਸਿੰਘ ਦੀ ਸੇਵਾ ਨਿਭਾ ਲਈ ਆ, ਤੇ ਅਸੀਂ ਦੇਖਦੇ ਹਾਂ ਵੀ ਐਸਜੀਪੀਸੀ ਜਾਂ ਹੋਰ ਬੜੀਆਂ ਸੰਸਥਾਵਾਂ ਨੇ ਜਿਹੜੀਆਂ ਸਿੱਖ ਸੰਸਥਾਵਾਂ ਨੇ, ਕਹਿੰਦੇ ਵੀ ਅਸੀਂ ਪਾਠੀ ਸਿੰਘਾਂ ਵਾਸਤੇ ਬਹੁਤ ਕੁਝ ਕਰਦੇ ਪਏ ਆ ਤੇ ਉਹਨਾਂ ਦੇ ਬੱਚਿਆਂ ਵਾਸਤੇ, ਉਹਨਾਂ ਪਰਿਵਾਰ ਵਾਸਤੇ ਬਹੁਤ ਕੁਝ ਕਰਦੇ ਆ। ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਸੰਸਥਾਵਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਪਾਠੀ ਸਿੰਘਾਂ ਦੇ ਪਰਿਵਾਰਾਂ ਦੇ ਕਿਸ ਤਰ੍ਹਾਂ ਸਾਰ ਲੈਣੀ ਚਾਹੀਦੀ ਹੈ?
ਸਰ ਸਾਥ ਦੇਣਾ ਚਾਹੀਦਾ ਪਾਠੀ ਸਿੰਘਾਂ ਨੂੰ, ਸ਼੍ਰੋਮਣੀ ਕਮੇਟੀ ਆ ਉਹਨਾਂ ਨੂੰ ਵੀ ਸਾਥ ਦੇਣਾ ਚਾਹੀਦਾ ਵਾ, ਵੇਖਣਾ ਚਾਹੀਦਾ ਵੀ ਸਾਡੇ ਕਿੰਨੀ ਡਿਊਟੀ ਕੀਤੀ ਆ। ਹੁਣ ਡੈਡੀ ਸ- ਦਰਬਾਰ ਸਾਹਿਬ ਪੱਕੇ ਤੇ ਨਹੀਂ ਹੈਗੇ, ਦੀਵਾਲੀ ਮੱਸਿਆ ਜੋ ਵੀ ਹੁੰਦਾ ਸੀ ਗੁਰਪੁਰਬ ਵਗੈਰਾ ਦਰਬਾਰ ਸਾਹਿਬ ਸੇਵਾ ਕਰਦੇ ਸੀ।
ਤੇ ਮੈਨੂੰ ਇਸ ਵੀ ਕਦੇ ਸੋਚਿਆ ਨਹੀਂ ਆ ਵੀ ਇਸ ਤਰ੍ਹਾਂ ਦੇ ਹਾਲਾਤ ਨੇ, ਜਦੋਂ ਦਿਨ ਦਿਹਾੜ ਹੁੰਦਾ ਸੀ ਉਦੋਂ ਕੀ ਤੁਹਾਡੇ ਪਰਿਵਾਰ 'ਚ ਬੀਤਦੀ ਸੀ? ਕਦੀ ਖੁਸ਼ੀ ਸਾਂਝੀ ਕੀਤੀ ਘਰੇ ਕਿ ਜਾਂ ਘਰੇ ਗਰੀਬੀ ਹਾਲਾਤ ਹੀ ਮਾੜੇ ਰਹੇ ਨੇ?
ਨਹੀਂ, ਸ- ਵਧੀਆ ਖੁਸ਼ੀ ਸੈਲੀਬ੍ਰੇਟ ਕਰੀਦਾ ਜਦੋਂ ਮੰਨ ਲਓ ਦਿਨ ਤਿਉਹਾਰ ਹੋਵੇ ਜਾਂ ਕਿਸੇ ਬਰਥਡੇ ਮਨਾਉਣਾ ਹੋਵੇ, ਵਧੀਆ ਕਰੀਦਾ। ਚਲੋ ਬਾਬੇ ਨੇ ਕਮਾਈ ਦਿੱਤੀ ਆ, ਮਨਾ ਲਈਦਾ ਜਿੰਨੇ ਕੁ ਜੋਗੇ ਹੈਗੇ ਆ।
ਤੇ ਮੈਨੂੰ ਇਸ ਤੋਂ ਵੀ ਖਾਸ ਕਰਕੇ ਅਸੀਂ ਦੇਖਿਆ ਵੀ ਜਿਹੜੇ ਲੋਕ ਹਰਮਨ ਜ਼ਿੰਦਗੀ ਤੋਂ ਘਬਰਾ ਜਾਂਦੇ ਨੇ, ਜਿਹੜੇ ਲੋਕ ਹਮੇਸ਼ਾ ਰੋ ਪੈਂਦੇ ਨੇ ਵੀ ਅਸੀਂ ਮਿਹਨਤ ਨਹੀਂ ਕਰ ਸਕਦੇ, ਸਾਡੇ ਨਾਲ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਸਕਦੇ, ਜਾਂ ਉਹ ਭੀਖ ਮੰਗਣਾ ਸ਼ੁਰੂ ਕਰ ਦਿੰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਭੀਖ ਨਹੀਂ ਮੰਗਣੀ ਚਾਹੀਦੀ, ਜਿੰਨੇ ਚਿਰ ਆਪਣੀ ਤੰਦਰੁਸਤੀ ਆ ਓਨਾ ਚਿਰ ਆਪਣੀ ਮਿਹਨਤ ਕਰੋ। ਮਿਹਨਤ ਦਾ ਫਲ ਮਿੱਠਾ ਹੁੰਦਾ ਵਾ, ਦਿੰਦਾ ਰੱਬ ਜ਼ਰੂਰ ਆ, ਭਲਾ ਲੇਟ ਦੇਵੇ ਦਿੰਦਾ ਜ਼ਰੂਰ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਹਰਮਨਦੀਪ ਸਿੰਘ, ਜਿਹੜਾ ਕਿ ਇੱਕ ਪਾਠੀ ਸਿੰਘ ਦਾ ਬੇਟਾ ਵਾ। ਇਹਦੇ ਪਿਤਾ ਜੀ ਜਿਹੜੇ ਕਿ ਪੰਜੀ ਸਾਲ ਪਾਠੀ ਸਿੰਘ ਦੀ ਸੇਵਾ ਨਿਭਾਈ ਆ, ਪਰ ਹਜੇ ਹਾਲਾਤ ਦੇਖ ਲਓ ਘਰ 'ਚ ਕਿੰਨੀ ਗਰੀਬੀ ਆ। ਜਵਾਨ ਭੈਣ ਦਾ ਵਿਆਹ ਕੀਤਾ ਸੀ ਅਤੇ ਪਿਤਾ ਨੇ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਜਵਾਨ ਧੀ ਆ ਉਹ ਘਰੇ ਵਾਪਸ ਆ ਜਾਂਦੀ ਆ, ਡਿਵੋਰਸ ਹੋ ਜਾਂਦਾ। ਤੇ ਜਿਹੜਾ ਇੱਕ ਭਰਾ ਸੀ ਜਿਹੜਾ ਫੌਜ 'ਚ ਭਰਤੀ ਕਰਾਇਆ ਸੀ, ਨਸ਼ੇ ਦੀ ਦਲਦਲ 'ਚ, ਜਿਵੇਂ ਹਰਮਨਦੀਪ ਦਾ ਕਹਿਣਾ ਵੀ ਟੀਕਾ ਲਾ ਕੇ ਨਸ਼ੇ ਦਾ ਉਸਦੀ ਮੌਤ ਹੋ ਗਈ। ਇਹ ਹਾਲਾਤ ਨੇ ਸਾਡੀ ਜਵਾਨੀ ਦੇ, ਸਾਡੇ ਨੌਜਵਾਨਾਂ ਦੇ। ਪਰ ਹਰਮਨਦੀਪ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਕੇ ਇੱਕ ਜਵਾਨ ਭੈਣ ਤੇ ਘਰੇ ਮਾਂ ਦੀ ਰੋਜੀ ਰੋਟੀ ਵਾਸਤੇ ਇਕੱਲਾ ਜਿਹੜਾ ਨੌਜਵਾਨ ਕਮਾਉਂਦਾ, ਭਾਵੇਂ ਹੈਂਡੀਕੈਪ ਹੈ, ਭਾਵੇਂ polio ਹੋ ਚੁੱਕਿਆ, ਪਰ ਫਿਰ ਵੀ ਇਹਦੇ ਹੌਸਲੇ ਬੜੇ ਬੁਲੰਦ ਨੇ। ਚੰਗੇ ਭਲੇ ਨੌਜਵਾਨਾਂ ਨਾਲੋਂ ਵੱਧ ਕਮਾਈ ਕਰਦਾ ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਸੁਨੇਹਾ ਦਿੰਦਾ ਜਿਹੜੇ ਲੋਕ ਭੀਖ ਮੰਗਦੇ ਨੇ, ਆਪਣੇ ਆਪ ਨੂੰ ਲਾਚਾਰ ਸਮਝਦੇ ਨੇ, ਉਹਨਾਂ ਵਾਸਤੇ ਮਿਸਾਲ ਬਣ ਕੇ ਆਇਆ ਹਰਮਨਦੀਪ ਸਿੰਘ। ਅਤੇ ਇਹਦਾ ਕਹਿਣਾ ਵੀ ਰੱਬ ਦੀ ਬਣਾਈ ਹੋਈ ਦੁਨੀਆ ਵਾ, ਜਿਸ ਤਰ੍ਹਾਂ ਦੇ ਰੱਬ ਨੇ ਬਣਾਇਆ ਵਾ, ਰੱਬ ਦਾ ਸ਼ੁਕਰ ਕਰਨਾ ਚਾਹੀਦਾ, ਨਾ ਕਿ ਭੀਖ ਮੰਗ ਕੇ ਗੁਜ਼ਾਰਾ ਕਰਨਾ ਚਾਹੀਦਾ। ਅਤੇ ਲੋਕਾਂ ਨੂੰ ਸੁਨੇਹਾ ਦਿੱਤਾ ਵਾ ਵੀ ਮਿਹਨਤ ਕਰਕੇ ਖਾਣੀ ਕਰਨੀ ਚਾਹੀਦੀ ਆ, ਨਾ ਕਿ ਭੀਖ ਮੰਗ ਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ।